ਪਿੰਡ ਸੰਤੋਖ ਸਿੰਘ ਵਾਲਾ ਦੇ ਇੱਕ ਕਿਸਾਨ ਨੇ ਜਿਹੜੇ ਸਜਵਾਰ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਨਾਲ ਬੀਤੇ ਦਿਨੀ ਜਦ ਪ੍ਰਧਾਨ ਮੰਤਰੀ ਜੀ ਗੁਰਦਾਸਪੁਰ ਦੇ ਪੰਜਾਬ ਦੇ ਦੌਰੇ ਤੇ ਆਏ ਸਨ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਾਇਜ਼ਾ ਲੈਣ ਦੇ ਲਈ, ਤਾਂ ਉਸ ਵਕਤ ਜਿਹੜਾ 19 ਕਿਸਾਨਾਂ ਦੇ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕੀਤੀ ਗਈ ਸੀ। ਤਾਂ ਉਹਨਾਂ 19 ਕਿਸਾਨਾਂ ਦੇ ਵਿੱਚ ਇੱਕ ਕਿਸਾਨ ਜਲਾਲਾਬਾਦ ਹਲਕੇ ਦੇ ਪਿੰਡ ਸੰਤੋਖ ਸਿੰਘ ਵਾਲਾ ਦੇ ਸਜਵਾਰ ਸਿੰਘ ਸਨ। ਗੱਲਬਾਤ ਕਰ ਲੈਨੇ ਆ ਕਿ ਕੀ ਕੁਝ ਉੱਥੇ ਵਿਚਾਰ ਚਰਚਾ ਕੀਤੀ ਗਈ ਸੀ ਪ੍ਰਧਾਨ ਮੰਤਰੀ ਮੋਦੀ ਜੀ ਦੇ ਨਾਲ ਤੇ ਕੀ ਕੁਝ ਹੜ੍ਹ ਪ੍ਰਭਾਵਿਤ ਖੇਤਰਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਜਿਹੜੀ ਗੱਲਬਾਤ ਹੈ ਜਿਹੜੀ ਉਹ ਆਉਣ ਵਾਲੇ ਸਮੇਂ ਦੇ ਲਈ ਕੀਤੀ ਗਈ ਆ। ਸੋ ਇਹ ਕਿਸਾਨ ਸਜਵਾਰ ਸਿੰਘ ਜੀ ਨੇ ਪਿੰਡ ਸੰਤੋਖ ਸਿੰਘ ਵਾਲਾ ਦੇ। ਬਾਈ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਚੈਨਲ ਤੇ। ਤੁਸੀਂ ਮੁਲਾਕਾਤ ਕੀਤੀ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਕਿਸਾਨ ਹੋਣ ਦੇ ਵਜੋਂ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਮੀਡੀਆ ਵਾਲਿਆਂ ਦਾ thank you ਕਰਦਾ, ਜਿਹੜੇ ਸਾਡੇ ਤਰ੍ਹਾਂ ਤਰ੍ਹਾਂ ਦੀ ਪਿੰਡ ਪਿੰਡ ਦੀ ਜੋ ਦੇਸ਼ਾਂ ਦੇ ਵਿੱਚ ਪੰਜਾਬ ਦੇ ਵਿੱਚ ਸਾਡੀ ਜੋ ਤਕਲੀਫਾਂ ਦਾ ਉਪਰਾਲਾ ਕਰਦੇ ਨੇ। ਸਾਡੇ ਸੁਨੀਲ ਕੁਮਾਰ ਜਾਖੜ ਜੀ, ਸਾਡੇ ਸੁਖਵਿੰਦਰ ਸਿੰਘ ਕਾਕਾ ਕੰਬੋਜ ਜੀ, ਸਾਡੀ ਫਸਲ ਡੁੱਬਣ ਦੇ ਕਾਰਨ ਮੇਰੇ ਕੋਲ ਪਹੁੰਚੇ। ਮੈਨੂੰ ਕਹਿੰਦੇ ਕਿੰਨਾ ਨੁਕਸਾਨ ਹੋਇਆ? ਮੈਂ ਕਿਹਾ ਮੇਰਾ 16 ਕਿੱਲੇ, ਮੇਰੇ ਕੱਲਾ ਦਾ 16 ਏਕੜ ਝੋਨਾ ਡੁੱਬਿਆ ਹੈ। ਹੋਰ ਭੈਣਾਂ ਭਰਾਵਾਂ ਦਾ ਕਾਫੀ ਪਿੰਡਾਂ ਦਾ ਨੁਕਸਾਨ ਹੋਇਆ ਹੈ, ਜਿਨ੍ਹਾਂ ਨੇ ਮੈਨੂੰ ਇਹਨਾਂ ਦੇ ਇੰਨਾ ਉਪਰਾਲਾ ਚੁੱਕ ਕੇ ਮੋਦੀ ਸਾਹਿਬ ਕੋਲ ਪਹੁੰਚਾਇਆ ਹੈ।
ਅੱਛਾ, ਸਰਹੱਦ ਤੇ ਜ਼ਮੀਨ ਆ ਤੁਹਾਡੀ ਕਿ ਜਾਂ ਪਿੰਡ 'ਚ?
ਹਾਂਜੀ, ਬਿਲਕੁਲ ਸਰਹੱਦ ਤੇ ਜੀ।
ਅੱਛਾ, ਸੰਤੋਖ ਸਿੰਘ ਵਾਲਾ ਪਿੰਡ ਤੋਂ ਸਰਹੱਦ ਕਿੰਨੀ ਕੁ ਦੂਰ ਆ?
2 ਕਿਲੋਮੀਟਰ ਜੀ।
2 ਕਿਲੋਮੀਟਰ। ਉੱਥੇ ਤੁਸੀਂ 19 ਕਿਸਾਨ ਸੀਗੇ ਜਿਵੇਂ ਪੰਜਾਬ ਦੇ ਜਦ ਦੌਰੇ ਤੇ ਆਏ ਸੀ, ਤੁਸੀਂ ਵੀ ਸੀਗੇ।
ਹਾਂਜੀ ਹਾਂਜੀ।
ਕੀ ਕੁਝ ਉੱਥੇ ਵਿਚਾਰ ਚਰਚਾ ਕੀਤੀ ਗਈ ਹੈ, ਕਿਹੋ ਜੀ ਗੱਲਬਾਤ ਤੁਹਾਡੀ ਪ੍ਰਧਾਨ ਮੰਤਰੀ ਜੀ ਨਾਲ ਰਹੀ ਉਸ ਵਕਤ?
ਬੜੀ ਵਧੀਆ ਗੱਲ ਉਹਨਾਂ ਸੁਣੀ। ਪਹਿਲਾਂ ਅਸੀਂ ਲਾਈਨਾਂ ਦੇ ਵਿੱਚ ਸੀ ਵੀ ਚਲੋ ਥੋੜੀ ਲੰਬੀ ਲਾਈਨ ਸੀ। ਜਦੋਂ ਆਣ ਕੇ ਬੈਠੇ ਸਾਨੂੰ ਕਹਿੰਦੇ ਅੱਗੇ ਅੱਗੇ ਆ ਜਾਓ। ਉਹਨਾਂ ਨੇ ਅੱਗੇ ਬਿਠਾਇਆ। ਜਿਹੜੇ ਜਿਹੜੇ ਏਰੀਏ ਦੇ, ਜਿਹੜੇ ਜਿਹੜੇ ਸ਼ਹਿਰਾਂ ਦੇ, ਜਿਹੜੇ ਜਿਹੜੇ ਪਿੰਡਾਂ ਦੇ, ਜਿਵੇਂ ਜੇ ਅਲੱਗ-ਅਲੱਗ ਤਕਲੀਫਾਂ ਉਹਨਾਂ ਨੇ ਦੱਸੀਆਂ ਤੇ ਬੜੇ ਪਿਆਰ ਨਾਲ, ਜਿਵੇਂ ਆਪਾਂ ਭਰਾਪੀ ਭਾਬੀ ਦਾ, ਪੰਚਾਇਤ ਜੁੜੀ ਦਾ ਜਾਂ ਆਦੀ ਫੈਮਿਲੀ ਰਿਲੇਸ਼ਨ ਆਪਾਂ ਕੋਈ ਵੀ ਕੰਮ ਕਰੀਦਾ ਤਾਂ ਸਲਾਮ ਜੁੜੀ ਦਾ, ਉਹ ਇਕੱਠੇ ਕਰੀਦਾ, ਉਦਾਂ ਦਾ ਉਹਨਾਂ ਹਰੇਕ ਬੰਦੇ ਨਾਲ ਗੱਲ ਬਹੁਤ ਹੀ ਵਧੀਆ ਸੁਣੀ।
ਤੁਹਾਡੇ ਵੱਲੋਂ ਉੱਥੇ ਪ੍ਰਧਾਨ ਮੰਤਰੀ ਨਾਲ ਕੀ ਗੱਲਬਾਤ ਕੀਤੀ ਗਈ ਹੈ?
ਸਾਡੇ ਵੱਲੋਂ ਗੱਲ ਇਹ ਕੀਤੀ ਵੀ ਸਾਡੀਆਂ ਛੋਟੀਆਂ-ਛੋਟੀਆਂ ਜਿਹੜੀਆਂ ਓਵਰਫਲੋ ਦਰਿਆ ਫਾਟਾਂ ਨੇ, ਇਹ ਸਾਡੀਆਂ ਕਵਰ ਕੀਤੀਆਂ ਜਾਵਣ। ਦੂਸਰਾ ਨੰਬਰ ਸਾਡੇ ਪਿੰਡ ਦਾ ਮੋਹਰ ਸਿੰਘ ਵਾਲੇ ਦਾ 350 ਏਕੜ ਜੰਗਲ ਹੈ, ਉਹਦੇ ਵਿੱਚ ਜਾਨਵਰ ਬੜੇ ਨੇ, ਨੀਲ ਗਾਈ, ਸੂਰ, ਕੋਈ ਹੋਰ ਵਗੈਰਾ।
ਅੱਛਾ।
ਸਾਨੂੰ ਅੱਠੇ ਟਾਈਮ ਮਾਰ ਇਧਰੋਂ ਸਾਲ ਬਾਅਦ ਇਹ ਮਾਰ ਪੈ ਜਾਂਦੀ ਪਾਣੀ ਦੀ ਤੇ 24 ਘੰਟੇ ਸਾਨੂੰ ਜਿਹੜੀ ਉਹ ਜਾਨਵਰਾਂ ਦੀ ਮਾਰ ਪਈ ਰਹਿੰਦੀ, ਫਸਲਾਂ ਦੀ ਤਬਾਹੀ ਹੋ ਜਾਂਦੀ।
ਫਸਲਾਂ ਦੀ ਤਬਾਹੀ ਅੱਛਾ।
ਮੈਂ ਇਹ ਬੇਨਤੀ ਕੀਤੀ ਸੀ ਵੀ ਸਾਡੀ ਇਹ ਸੁਣਵਾਈ ਕੀਤੀ ਜਾਵੇ, ਉਹਨੂੰ ਜਾਂ ਤਾਂ ਜੰਗਲ ਪਟਾਇਆ ਜਾਵੇ ਤੇ ਜਾਂ ਸਾਡੀ ਚਾਰ ਚੁਫੇਰਾ ਉਹਦੀ ਕੰਡਿਆਲੀ ਤਾਰ ਲਵਾਈ।
ਇਹ ਜਿਹੜਾ ਇੱਥੇ ਜਿੱਥੇ ਆਪਾਂ ਬੈਠੇ ਹਾਂ, ਜਿਹੜਾ ਪਿੱਛੇ ਜੰਗਲ ਆ, ਇਹਦੀ ਤੁਸੀਂ ਗੱਲ ਕਰ ਰਹੇ ਹੋ?
ਹਾਂਜੀ, ਇੱਥੋਂ 2 ਕਿਲੋਮੀਟਰ 350 ਏਕੜ ਜੀ।
ਕਿੰਨੇ ਰਕਬੇ ਦੇ ਵਿੱਚ ਆ ਜੰਗਲ?
ਕੁਛ ਰਕਬਾ 100-150 ਏਕੜ ਪਾਰ ਹੈ, 100-150 ਉਰਵਾਰ ਹੈ ਜੀ।
ਹੜ੍ਹ ਪ੍ਰਭਾਵਿਤ ਜਿਹੜੇ ਫਸਲਾਂ ਹੋਈਆਂ ਨੇ, ਜਿੱਥੇ ਪਾਣੀ ਆਇਆ, ਇਸ ਹਾਲਾਤਾਂ ਨੂੰ ਲੈ ਕੇ ਤੁਹਾਡੇ ਵੱਲੋਂ ਕੀ ਗੱਲਬਾਤ ਕੀਤੀ ਗਈ? ਕੋਈ ਮੁਆਵਜ਼ੇ ਦੀ ਮੰਗ ਵੀ ਕੀਤੀ ਗਈ?
ਮੁਆਵਜ਼ੇ ਦੀ ਮੰਗ ਤਾਂ ਜ਼ਰੂਰ ਕੀਤੀ ਜੀ। ਕੁਝ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਕੱਚੀਆਂ ਨੇ ਜਾਂ ਸੱਤ ਦੇ ਵਿੱਚ ਟੁੱਟ ਗਈਆਂ ਸੀ, ਸਾਡੀ ਮੰਗ ਇਹ ਸੀ, ਸਾਰੇ ਕਿਸਾਨਾਂ ਨੇ ਕੀਤੀ ਏ ਵੀ ਜਿਹੜੇ ਕਾਸ਼ਤਕਾਰ ਨੇ ਉਹਨਾਂ ਨੂੰ ਮੁਆਵਜ਼ਾ ਦਵਾਇਆ ਜਾਵੇ। ਜੋ ਜਿਨ੍ਹਾਂ ਨੇ ਠੇਕੇ ਤੇ ਚੱਕਦੇ ਨੇ, ਠੇਕੇ ਵਾਲੇ ਪੈਸੇ ਪਹਿਲਾਂ ਲੈ ਲੈਂਦੇ ਨੇ ਤੇ ਉਹ ਕਹਿੰਦੇ ਨੇ ਵੀ ਨਾ ਬਈ, ਇਹ ਤਾਂ ਮੁਆਵਜ਼ਾ ਅਸੀਂ ਲਵਾਂਗੇ। ਇਹ ਵੀ ਬੇਨਤੀ ਰੱਖੀ ਗਈ ਸੀ ਵੀ ਜਿਹੜਾ ਕਾਸ਼ਤਕਾਰ ਏ, ਭਾਵੇਂ ਠੇਕਾ ਵੀ ਉਹਨੇ ਦੇ ਦਿੱਤਾ ਹੈ, ਉਹ ਜਿਹੜਾ ਪੈਸਾ ਆਵੇ ਉਹ ਕਾਸ਼ਤਕਾਰ ਦੇ ਹੱਕ 'ਚ ਆਵੇ।
ਬਾਈ ਜੀ, ਕਿਵੇਂ ਦੇਖਦੇ ਹੋ, ਜਿਵੇਂ 19 ਕਿਸਾਨ ਸੀਗੇ ਤੇ 19 ਕਿਸਾਨਾਂ ਦੇ ਵਿੱਚ ਇੱਕ ਤੁਸੀਂ ਸੀਗੇ, ਕਿਉਂਕਿ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਕਈ ਲੀਡਰ ਨੇ, ਕਈ ਜਿਹੜੇ ਕੈਬਨਿਟ ਮੰਤਰੀ ਨੇ ਪੰਜਾਬ ਦੇ, ਉਹ ਵੀ ਜਿਹੜਾ ਸਮਾਂ ਲੈਂਦੇ ਨੇ।
ਹਾਂਜੀ ਹਾਂਜੀ।
ਤੇ ਤੁਸੀਂ ਜਾ ਕੇ ਮੁਲਾਕਾਤ ਕਰਕੇ ਆਏ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਅਸੀਂ ਬਹੁਤ ਵਧੀਆ ਦੇਖਦੇ ਜੀ। ਲੋਕ ਕਹਿੰਦਾ ਮੋਦੀ ਸਾਹਿਬ ਗੱਲ ਨਹੀਂ ਸੁਣਦਾ, ਉਹ ਬੋਲਦੇ ਹੋਰ ਤਰ੍ਹਾਂ ਦੇ। ਸਾਨੂੰ ਤਾਂ ਇਹੀ ਲੱਗਦਾ ਜਿਵੇਂ ਸਾਡਾ ਭਰਾ ਸੀ ਵੱਡਾ ਤੇ ਸਾਡੇ ਨਾਲ ਗੱਲਬਾਤ ਕਰਦਾ ਰਹੇ।
ਜਿਵੇਂ ਕਈ ਲੋਕ ਕਹਿ ਦਿੰਦੇ ਨੇ, ਵਿਰੋਧੀ ਪਾਰਟੀਆਂ ਕਹਿ ਦਿੰਦੀਆਂ ਕਿ ਬੀਜੇਪੀ ਕਿਸਾਨ ਵਿਰੋਧੀ ਪਾਰਟੀ ਹੈ, ਕੀ ਲੱਗਦਾ ਤੁਸੀਂ ਜਿਵੇਂ ਮੁਲਾਕਾਤ ਕਰਕੇ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ ਲੱਗਦਾ ਜੀ, ਬਿਲਕੁਲ ਇਹ ਫਾਲਤੂ ਗੱਲਾਂ ਨੇ। ਅਸੀਂ ਤਾਂ ਕਹਿੰਨੇ ਸਾਡਾ ਮੋਦੀ ਜਿਹੜਾ ਪੰਜਾਬ ਦੇ ਵਿੱਚ ਫੁੱਲ ਖਿੜਨਾ ਚਾਹੀਦਾ ਹੈ, ਮੁਰਝਾਇਆ ਨਹੀਂ ਹੋਣਾ ਚਾਹੀਦਾ। ਅਸੀਂ ਇਹਨੂੰ ਖੜਾ ਕਰਾਂਗੇ ਤੇ ਖੜਾ ਹੀ ਰੱਖਾਂਗੇ। ਚਾਰ ਚਾਰ ਵਾਰ ਇੱਕ ਦਿਨ ਦੇ ਵਿੱਚ ਸਾਡੇ ਕਾਕਾ ਕੰਬੋਜ ਸਾਨੂੰ ਫੋਨ ਕਰ ਰਹੇ ਸੀ। 7 ਵਜੇ ਫੋਨ ਕਰਨਾ ਵੀ ਹਾਂਜੀ ਪਾਣੀ ਕਿਵੇਂ ਘਟਿਆ ਵਧਿਆ, ਦੁਪਹਿਰੇ ਫੋਨ ਕਰਨਾ ਹਾਂਜੀ ਕੀ ਚਾਹੀਦਾ ਹੈ। ਅਸੀਂ ਇਹਦਾ ਬਹੁਤ ਬਹੁਤ ਧੰਨਵਾਦ। ਅਸੀਂ ਇਹਦਾ ਕੋਈ ਵੀ ਅਹਿਸਾਨ ਨਹੀਂ, ਕੋਈ ਸਾਡੇ ਕੋਲ ਲਫ਼ਜ਼ ਨਹੀਂ ਜਿਹੜਾ ਅਸੀਂ ਮੋੜ ਸਕੀਏ।
ਇਹ ਸਨ ਸਜਵਾਰ ਸਿੰਘ ਜੀ, ਜਿਹੜੇ ਪਿੰਡ ਸੰਤੋਖ ਸਿੰਘ ਵਾਲਾ ਦੇ ਰਹਿਣ ਵਾਲੇ ਨੇ ਤੇ ਬੀਤੇ ਦਿਨੀ ਜਿਹੜੀ ਪੰਜਾਬ ਦੇ ਦੌਰੇ ਦੌਰਾਨ ਜਿਹੜੀ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਇਹਨਾਂ ਦੇ ਵੱਲੋਂ ਕੀਤੀ ਗਈ ਹੈ। ਦੱਸ ਦਈਏ ਵੀ 19 ਕਿਸਾਨ ਸੀਗੇ ਜਿਨ੍ਹਾਂ ਦੇ ਵੱਲੋਂ ਉਸ ਵਕਤ ਮੁਲਾਕਾਤ ਕੀਤੀ ਗਈ ਹੈ, ਤਾਂ ਉਹਨਾਂ 19 ਕਿਸਾਨਾਂ ਦੇ ਵਿੱਚ ਇੱਕ ਹਲਕਾ ਜਲਾਲਾਬਾਦ ਦੇ ਪਿੰਡ ਸੰਤੋਖ ਸਿੰਘ ਵਾਲਾ ਦੇ ਇਹ ਕਿਸਾਨ ਸਜਵਾਰ ਸਿੰਘ ਵੀ ਸੀਗੇ। ਦੱਸ ਦਈਏ ਕਿ ਇਹਨਾਂ ਦਾ ਕਹਿਣਾ ਕਿ ਬਹੁਤ ਵਧੀਆ ਜਿਹੜਾ ਜਿਵੇਂ ਆਪਾਂ ਆਮ ਪੰਚਾਇਤਾਂ ਦੇ ਵਿੱਚ ਬੈਠੀਦਾ ਜਾਂ ਆਪਾਂ ਭਾਈਚਾਰੇ ਦੇ ਤੌਰ ਤੇ ਜੋ ਵੀ ਲੋਕ ਹੁੰਦੇ ਨੇ ਇਕੱਠੇ ਬੈਠ ਕੇ ਗੱਲਾਂ ਕਰਦੇ ਨੇ, ਬਤੌਰ ਉਸ ਵਜੋਂ ਜਿਹੜਾ ਇਹਨਾਂ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਵੱਲੋਂ ਸਾਡੇ 19 ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਜੋ ਵੀ ਸਰਹੱਦੀ ਪਿੰਡਾਂ ਦੇ ਵਿੱਚ ਸਮੱਸਿਆਵਾਂ ਆਉਂਦੀਆਂ ਨੇ, ਜਿਵੇਂ ਇਹਨਾਂ ਨੇ ਦੱਸਿਆ ਕਿ ਜੰਗਲ ਕਰਕੇ ਜਿਹੜਾ ਬਹੁਤ ਜ਼ਿਆਦਾ ਫਸਲਾਂ ਦਾ ਨੁਕਸਾਨ ਹੁੰਦਾ ਤੇ ਜਿਵੇਂ ਹੜ੍ਹ ਪੰਜਾਬ ਦੇ ਵਿੱਚ ਆਏ ਨੇ, ਹੜ੍ਹਾਂ ਕਾਰਨ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ, ਜਿਵੇਂ ਦਰਿਆ ਦੀਆਂ ਫਾਟਾਂ ਨੇ, ਉਹਨਾਂ ਨੂੰ ਜਿਹੜਾ ਸਾਈਡਾਂ ਤੋਂ ਪੱਕਾ ਕਰਵਾਇਆ ਜਾਵੇ ਤਾਂ ਜੋ ਜਿਹੜਾ ਨੁਕਸਾਨ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇਕਰ ਪੰਜਾਬ ਦੇ ਵਿੱਚ ਹੜ੍ਹ ਆਉਂਦੇ ਨੇ ਤਾਂ ਨਾਲ ਦੀਆਂ ਜ਼ਮੀਨਾਂ ਦਾ ਜਿਹੜਾ ਜਿਹੜੀਆਂ ਉੱਚੀ ਜਗ੍ਹਾ ਤੇ ਹੈਗੀਆਂ ਨੇ, ਜਿਵੇਂ ਦਰਿਆ ਦੀ ਫਾਟ ਦੇ ਵਿੱਚ ਪਾਣੀ ਆਉਂਦਾ ਤਾਂ ਉੱਪਰਲੀਆਂ ਜ਼ਮੀਨਾਂ ਨੂੰ ਵੀ ਜਿਹੜਾ ਮਾਰ ਪਾਉਂਦਾ। ਤਾਂ ਇਹੋ ਜਿਹੀਆਂ ਜਿਹੜੀਆਂ ਗੱਲਾਂ ਬਾਤਾਂ ਇਸ ਕਿਸਾਨ ਦੇ ਵੱਲੋਂ ਜਿਹੜੀਆਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਕੀਤੀਆਂ ਗਈਆਂ, ਸੁਚੱਜੇ ਤਰੀਕੇ ਦੇ ਨਾਲ ਜਿਹੜੀ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਇਹ ਪਿੰਡ ਪ੍ਰਭਾਤ ਸਿੰਘ ਵਾਲਾ ਹਥਾੜ ਤੋਂ ਜਿਹੜੀਆਂ ਤਸਵੀਰਾਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਣੇ ਰਹੋ Azz News24 channel ਦੇ ਨਾਲ ਤੇ ਮੈਂ ਜਸਵਿੰਦਰ ਬੋਪਾਰਾਏ, ਪ੍ਰਭਾਤ ਸਿੰਘ ਵਾਲਾ।